ਆ ਰੋਪੜ ਡਿਪੂ 'ਚ ਵੀ ਬੰਦੇ ਅਰੈਸਟ ਕਰ ਰਹੇ ਨੇ ਜ਼ਬਰਦਸਤੀ। ਉਹ ਦੇਖੋ, ਉਹ ਦੇਖੋ, ਉਹਦੇ ਜ਼ਬਰਦਸਤੀ ਕਰ ਰਹੇ ਨੇ। ਉਹਦੇ ਉਹਦੇ ਉਹ ਜ਼ਬਰਦਸਤੀ ਕਰ ਰਹੇ ਨੇ। ਉਹਦੇ ਇਹ ਜ਼ਬਰਦਸਤੀ ਕਰ ਰਿਹਾ। ਉਹਦੇ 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 ਜ਼ਬਰਦਸਤੀ। ਮੁਰਦਾਬਾਦ, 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 ਮੁਰਦਾਬਾਦ! Punjab sarkar ਮੁਰਦਾਬਾਦ, punjab sarkar ਮੁਰਦਾਬਾਦ! ਉਹ ਅੱਗੇ ਕਰ ਦੋ, ਅੱਗੇ ਲਾਓ, ਅੱਗੇ ਲਾਓ ਗੱਡੀਆਂ। ਆ ਦੇਖੋ ਜ਼ਬਰਦਸਤੀ, ਉਹ ਦੇਖੋ ਗੱਡੀਆਂ 'ਚ ਜ਼ਬਰਦਸਤੀ ਬਿਠਾਲ ਰਹੇ ਨੇ। ਧੱਕਾ, ਸ਼ਰੇਆਮ ਧੱਕਾ ਕਰ ਰਹੇ ਨੇ। ਦੇਖੋ, ਆ ਦੇਖ ਲਓ। ਉਹ ਗਾਹਾਂ ਲਾ ਲਓ, ਗਾਹਾਂ ਕਰ ਲਓ, ਉਹ ਵੱਟ ਲਓ ਗੱਡੀਆਂ, ਗਾਹਾਂ ਕਰੋ, ਗੱਡੀਆਂ ਲਾਓ, ਗੱਡੀਆਂ ਅੱਗੇ ਲਾ ਲਓ। ਕਰੋ, ਬੰਦ ਕਰ ਦਿਓ ਰੋਡ, ਬੰਦ ਕਰੋ, ਫਟਾਫਟ ਬੰਦ ਕਰ ਦਿਓ, ਗਾਹਾਂ ਕਰ ਦਿਓ ਗੱਡੀਆਂ, ਅੱਗੇ ਕਰ ਦਿਓ, ਲਾ ਦਿਓ ਗਾਹਾਂ ਨੂੰ ਕਰਕੇ। ਹਾਂ, ਗੱਡੀਆਂ ਕਰੋ, ਜਮੀ ਬੰਦ ਕਰੋ ਰੋਡ।
ਰੋਡ ਜਾਂਦਾ ਗੱਡੀ ਲਾ ਕੇ।